ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਨਗ ਜਿਹੜੇ ਆ ਦੋਸਤੋ ਵਿਕਰੀ ਵਾਲੇ ਆਉਂਦੇ ਰਹਿੰਦੇ ਆ ਇਸ ਘਰੇ। ਤੁਸੀਂ ਜ਼ਰੂਰ ਨੋਟ ਕਰ ਲਓ, 23 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 1:30 1:45 ਵਜੇ ਦਾ ਸਮਾਂ ਹੈਗਾ। ਨਗ ਅੱਜ ਇਸ ਕਵਰ ਦੇ ਵਿੱਚ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ 5 ਨਗ ਦਿਖਾ ਦੇਣੇ ਆ। ਇੱਕ ਤੋਕੜ ਵਹਿੜ ਦਿਖਾਵਾਂਗੇ ਦੋਸਤੋ, ਇੱਕ ਬਿਲਕੁਲ ਸੱਜਰ ਸੂਈ ਤਾਜੀ ਵੱਛੀ ਆ ਵਹਿੜ ਆ, ਤੇ ਦੋ ਗੱਭਣ ਵਹਿੜਾਂ ਦਿਖਾ ਦਾਂਗੇ, ਇੱਕ ਤੋਕੜ ਤੇ ਅੱਗੇ ਦੋਸਤੋ ਕੋਈ ਮਹੀਨੇ ਸਵਾ ਮਹੀਨੇ ਦੀ ਜਿਹੜੀ ਬਣੀ ਇੱਕ ਮੱਝ ਦਿਖਾ ਦਾਂਗੇ। ਇਹਨਾਂ ਪਸ਼ੂਆਂ ਦਾ ਦੋਸਤੋ, ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ, ਇਹਨਾਂ ਦਾ ਕੀ ਦੁੱਧ ਰਿਕਾਰਡ ਹੈਗਾ, ਕੀ ਮਿਲਕ ਆ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਤਨਾਮ, ਠੀਕ ਠਾਕ ਜੀ?
ਹਾਂ, ਕਿਰਪਾ ਹੋਵੇ, ਚੜ੍ਹਦੀ ਕਲਾ।
ਸਤਨਾਮ, ਅੱਜ ਦੋ ਤਾਂ ਗੱਭਣ ਵਹਿੜਾਂ ਜਿਹੜੀਆਂ ਆਪਣੇ ਕੋਲ ਪੂਰੀ ਤਿਆਰੀ ਵਾਲੀਆਂ ਨੇ।
ਹਾਂਜੀ ਬਿਲਕੁਲ, ਆਹ ਤੇ ਕਰਮ ਵਾਲੀ ਭਾਵੇਂ ਰਾਤ ਨੂੰ ਹੋਵੇ ਸਵੇਰੇ ਸੂਪੇ।
ਅੱਛਾ ਜੀ।
ਆਹ ਵੱਛੀ ਵੱਡੀ ਇਹ ਲੈ ਜੂ ਹਲੇ 5-4 ਦਿਨ, ਬਹੁਤ ਜ਼ਿਆਦਾ ਚੰਗੀ ਐਚਐਫ ਜਰਸੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਉਹ ਸੂਈ ਤੇ ਇੱਕ ਤੋਕੜਿਆ, ਇੱਕ ਮੈਂ ਤੋਂ
ਲਓ ਵੀ, ਇੱਕ ਦੋਸਤੋ ਵਹਿੜ ਸੂਈ ਦਿਖਾ ਦੇਣੀ ਤੁਹਾਨੂੰ, ਠੀਕ ਹੈ ਜੀ, ਬਿਲਕੁਲ ਸੱਜਰ ਸੂਈ ਆ। ਇੱਕ ਤੋਕੜ ਵਹਿੜ ਦਿਖਾ ਦਾਂਗੇ, ਜਿਹੜੇ ਵੀਰ ਨੇ ਬਿਲਕੁਲ ਚਾਹ ਪਾਣੀ ਦਾ ਬਿਲਕੁਲ ਡੰਗਾ ਸਾਰਨਾ, ਥੋੜੇ ਖਰਚੇ ਕਰਨੇ ਚਾਹੁੰਦਾ, ਠੀਕ ਹੈ ਜੀ, ਥੋੜੇ ਪੈਸੇ ਖਰਚ ਕਰਨੇ ਆ ਤੇ ਦੁੱਧ ਮੈਨੂੰ ਲੱਗਦਾ ਵੀ ਸੱਜਰਾਂ ਦੇ ਬਰਾਬਰ ਹੀ ਉਸ ਵਹਿੜ ਨੇ ਦਿੱਤੀ ਜਾਣਾ। ਉਹ ਆਪਾਂ ਤੁਹਾਨੂੰ ਲਾਸਟ ਵਿੱਚ ਨਗ ਦਿਖਾ ਦਾਂਗੇ ਤੋਕੜ। ਵੀਰ ਸਤਨਾਮ, ਪਹਿਲੇ ਨੰਬਰ ਤੋਂ ਸ਼ੁਰੂਆਤ ਕਿੱਥੋਂ ਕਰਦੇ ਆ?
ਇਧਰੋਂ ਕਰ ਲਈ ਵੱਛੀ ਸੂਈ ਤੋਂ ਕਰ ਲੈਂਦੇ ਆ ਜੀ।
ਇਧਰੋਂ ਆ ਜਾਓ ਜੀ। ਹਾਂਜੀ, ਤਾਂ ਦੋਸਤੋ ਇੱਕ ਪਹਿਲੇ ਨੰਬਰ ਤੇ ਜਿਹੜੀ ਆ ਵਹਿੜ ਤੁਹਾਨੂੰ ਦਿਖਾਉਣੇ ਆ, ਕੱਦ ਕੁੱਦ ਵੱਡਾ ਵਹਿੜ ਦਾ, ਕ੍ਰੋਸ ਅੰਗ ਦੇ ਵਿੱਚ ਆ ਤੇ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਹੈ ਜੀ।
ਹਾਂਜੀ, ਬਾਕੀ ਹਾਂਜੀ ਹਾਂਜੀ, ਸੂਈ ਨੂੰ 5-6 ਦਿਨ ਹੋ ਗਏ।
5-6 ਦਿਨ ਦਾ ਸਮਾਂ ਹੋ ਗਿਆ।
ਬੱਚਾ ਮਗਰ ਜੀ ਹਾੜਾ
ਠੀਕ ਹੈ ਜੀ। ਲਓ ਜੀ, 5-6 ਦਿਨਾਂ ਦੀ ਸੂਈ ਹੈ ਦੋਸਤੋ। ਮਗਰ ਇਹਦੇ ਬੱਚਾ, ਮਗਰ ਬੱਚਾ ਕਿ ਬੱਚੀ?
ਬੱਚਾ ਜੀ, ਬੱਚਾ।
ਬੱਚਾ।
ਹਾਂਜੀ, ਬੱਚਾ ਥੋੜਾ ਬੁਖਾਰ ਜਿਹਾ ਉਹਦਾ ਕਰਕੇ ਨਾ ਥੋੜਾ ਧੋਂ ਜੂਟੀ।
ਬੁਖਾਰ ਨੂੰ ਜਿਹੜਾ ਬੱਚਾ ਥੋੜਾ ਉਹਨੂੰ ਬੁਖਾਰ ਫੀਵਰ ਸੀਗਾ ਜੀ।
ਹਾਂ, ਉਹਨੂੰ ਹੋ ਗਿਆ ਬੁਖਾਰ ਜਿਹਾ, ਉਹਦਾ ਠੀਕ ਹੁਣ ਦਿੱਤੀ ਦਵਾਈ, ਠੀਕ ਆ ਹਾਂਜੀ,
ਠੀਕ ਹੈ ਜੀ। ਸੋ ਬੱਚਾ ਦੋਸਤੋ ਸਾਹਮਣੇ, ਠੀਕ ਹੈ ਜੀ, ਥੋੜਾ ਫੀਵਰ ਸੀਗਾ, ਵੈਸੇ ਹੁਣ ਥੋੜਾ ਟ੍ਰੀਟਮੈਂਟ ਕਰਵਾਇਆ, ਠੀਕ ਹੈ।
ਕਾਇਮ ਉਹਦਾ ਦੁੱਧ ਚੁੰਗਦਾ ਪੂਰਾ ਪੂਰਾ।
ਬੱਚਾ ਮਗਰ ਆ, ਮਗਰ ਬੱਚਾ, ਠੀਕ ਹੈ ਜੀ। ਤੇ 5 ਕੁ ਦਿਨਾਂ ਦੀ ਸੂਈ ਹੈ, ਸੂਆ ਦੂਜਾ ਜੀ।
ਹਾਂਜੀ ਵੀਰ ਜੀ, ਦੂਜਾ ਮੰਨ ਲਓ ਕਿ ਤੀਜਾ ਮੰਨ ਲੈਣਾ ਹੈ, ਖਾਸ ਉਹਦਾ ਦੂਜਾ ਨਹੀਂ ਵੱਛੀ।
ਅੱਛਾ ਜੀ।
ਹਾਂਜੀ,
ਲਓ ਦੋਸਤੋ, ਵੈਸੇ ਵੈੜ ਤੁਸੀਂ ਇਹ ਚੈੱਕ ਕਰੋ ਵੇਖ ਕੇ, ਕੱਦ ਕੁੱਦ ਵੱਡਾ ਵੈੜ ਦਾ, ਠੀਕ ਹੈ ਜੀ। ਤੇ 5 ਕੁ ਦਿਨਾਂ ਦੀ ਸੂਈ ਹੈ ਤੇ ਦੁੱਧ ਹੁਣ ਥੱਲੇ ਕਿੰਨਾ ਜੀ ਇਹਦੇ?
ਹੁਣ ਇਹ ਕੋ 15 ਤੋਂ ਪਲੱਸ ਹੋਊਗਾ ਜੀ, 16 ਕਿਲੋ ਹੀ ਪਹਿਲੀ ਗੱਲ ਤੇ ਬੋਲਾ ਹੋਊਗਾ ਦੁੱਧ, ਮੰਨ ਲੈਣ ਬੋਲਾ ਮੰਨ ਲੈਣ, 15 ਦੀ ਆਪਣੀ ਫੁੱਲ ਗਰੰਟੀ ਹੋਊਗੀ।
15 ਤੋਂ। ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ,
ਲਓ ਦੋਸਤੋ, 5 ਦਿਨਾਂ ਦੇ ਦੌਰਾਨ ਕੋਈ ਵੀਰ ਬੌਲੇ ਤੋਂ ਬਾਹਰ ਆਈ ਸਮਝ ਕੇ ਦੁੱਧ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਹੈ ਜੀ।
ਆ ਫਿਰ ਢਾਹ ਆ ਜਾ।
ਥਣ ਥੁਣ ਪਸਮਾ ਕੇ ਬਹੁਤ ਸੋਹਣਾ ਬਣਾਉਂਦੀ, ਫਿਰ ਬਣਦੀ ਸਾਰੀ ਐ ਪਿਛਲੇ ਪਾਸੇ ਮਈਆਂ ਵਾਂਗੂ ਨਾ।
ਠੀਕ ਹੈ ਜੀ।
ਸਾਰੀ ਕਰਮ ਵਾਲੀ ਪਿਛਾਂਹ ਹੀ ਨਿਕਲਦੀ।
ਆ ਲਓ ਜੀ। ਬਾਕੀ ਸਤਨਾਮ ਬਾਈ, ਚੋਣ ਚਾਣ ਚੰਗੀ ਹੈ, ਪੋਲੀ ਭੋਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਫੁਹਾਰਾ?
ਉਹ ਬਹੁਤ ਚਵਾਈ ਨਾ ਕੋਈ ਗੱਲਬਾਤ ਨਹੀਂ, ਤੇ ਬਾਕੀ ਠੰਡੀ ਬੜੀ, ਭਾਵੇਂ ਵਾਂਗਾ ਪਾ ਕੇ ਚਲੋ, ਭਾਵੇਂ ਏਦਾਂ ਚਲੋ।
ਠੀਕ ਹੈ ਜੀ।
ਹਾਂਜੀ, ਥਣ ਪਸਮਾ ਕੇ ਤੇ ਹੋਰ ਵੀ ਕਰਮ ਵਾਲੀ ਬਣਾ ਜਾਂਦੀ, ਪਰੇ ਖੇਡਾਂ ਹੋ ਜਾਂਦੀਆਂ।
ਠੀਕ ਹੈ, ਠੀਕ।
ਹਾਂਜੀ।
ਲਓ ਦੋਸਤੋ, 15 16 15 16 ਤੇ ਜਿਹੜੀ ਹੁਣ ਚੱਲਣ ਡਈ ਆ, 5 ਦਿਨਾਂ ਦੀ ਸੂਈ, ਥਣ ਥੁਣ ਪੂਰਾ ਹੱਥੀ ਚਵਾਈ ਆ, ਚਵਾਈ ਵਾਲਾ, ਠੀਕ ਆ ਜੀ। ਜਿਹੜੀ ਮੇਨ ਗੱਲ ਕਰਨ ਵਾਲੀ ਆ ਵੀ ਪੂਰਾ ਹੱਥੀ ਚਵਾਈ ਵਾਲਾ ਥਣ ਆ, ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਕੋਈ ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਥਣ ਵਾਲਾ ਛੋਟਾ ਨਿਕਲਦਾ ਫਿਰ।
ਹਾਂਜੀ, ਪੋਲੀ ਪਾਲੀ ਬਹੁਤ ਆ।
ਅੱਛਾ ਵੀਰ ਸਤਨਾਮ, ਕੀ ਮੰਗ ਕਰਦੇ ਆ, ਲੈਣ ਦੇਣ ਦਾ ਕੀ ਰਹੂਗਾ?
ਮੁੱਲ ਤੇ ਵੀਰ ਜੀ ਚਲੋ ਵੱਛੀ ਵੱਡੀ ਭਾਵੇਂ 55 60 ਵੀ ਮੰਗ ਲਈਏ।
ਹਾਂਜੀ।
ਮੁੱਲ ਇਹਦਾ ਆਪਾਂ ਕਰਦੇ ਹਾਂ 55,000 ਰੁਪਈਆ ਤੇ 53 ਦੀ ਦੇ ਦਾਂਗੇ।
ਹਾਂਜੀ। 53 ਦੀ।
ਹਾਂਜੀ, ਹੋਰ ਕੋਈ 500 ਛੋਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, 53,000 ਦੇ ਵਿੱਚੋਂ ਹੋਰ ਮਾਨਤਾਨ ਵੀਰਾਂ ਦਾ ਵੀ ਛੋੜ ਛੱਪਾ ਹੋਰ ਖੁੱਲਾ ਕਰ ਦਾਂਗੇ, ਠੀਕ ਆ। 53,000 ਦੇ ਵਿੱਚ ਮਿਲ ਜੂਗੀ। 15 16 16 ਤੇ ਹੁਣ ਚੱਲਣ ਡਈ ਆ, ਬਾਕੀ ਅੱਗੇ ਚੰਗੀ ਸੇਵਾ ਕਰ ਲੂਗੀ ਵੀਰ ਤੇ ਤਾਜ਼ੀ ਸੂਈ ਆ।
ਦੁੱਧ ਵੱਡੇ ਕੱਦ ਕਾਠ ਦੀ, ਦੁੱਧ 20 ਕਿਲੋ ਰਾਹ ਨਾਲ ਭਰੀ ਜਾਊਗੀ। ਮਗਰਲੇ ਘਰ ਦੀ ਗਰੰਟੀ ਵੀ ਆਪਾਂ ਨੂੰ 20 ਕਿਲੋ ਦੀ ਆ। ਚਲੋ ਹਾਲੇ ਤੋਂ ਹੁਣ ਜਿੰਨਾ ਮੌਕੇ ਤੇ ਤਿਆਰ ਆਪਾਂ ਉਹਦੀ ਗੱਲ ਕਰਦੇ ਆ ਜੀ।
ਠੀਕ ਆ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ।
ਅੱਛਾ ਸਤਨਾਮ ਭਾਈ, ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਡੱਬੀ ਵੈੜ ਦੂਜਾ, ਇਹ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਹਾਂਜੀ ਵੀਰ ਜੀ, ਦੂਜਾ ਸੂਆ ਜੀ। ਹਾਂ, 6 ਸੂਸੇ। ਇਹ ਤਾਂ ਵੇਖੋ ਤਿਆਰ ਹੀ ਆ, ਭਾਵੇਂ ਦਿਹਾੜਾ ਕੱਢ ਜੇ ਭਾਵੇਂ ਕਰਮ ਵਾਲੀ ਸੂਪੇ।
ਲੈ ਵੀ।
ਬਣੀ ਬੁਣੀ ਬਹੁਤ ਠੰਡੀ ਠੁੰਡੀ ਬਹੁਤ ਆ। ਥਣ ਥੁਣ ਵੇਖੋ ਪੀੜੀ ਦੇ ਭਾਅ ਕਰਕੇ ਦੱਸ ਦੇਣ, ਉਹ ਗੱਲ ਬਣੀ ਵੀ ਜੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਤਿਆਰੀ ਕੰਪਲੀਟ ਆ, ਠੀਕ ਆ ਜੀ।
ਚਾਰੇ ਸੂਆ। ਹਾਂਜੀ।
ਤਿਆਰੀ ਕੰਪਲੀਟ ਆ, ਅੱਜ ਭਲਕ, ਠੀਕ ਆ ਜੀ, ਸੂ ਸਕਦੀ ਆ, ਹੈ ਤਿਆਰੀ ਤੇ। ਜਿਹੜਾ ਪਸ਼ੂ ਐਨੀਮਲ ਤਿਆਰੀ ਤੇ ਆ, ਉਹਦਾ ਸਮਾਂ ਕੋਈ ਪਤਾ ਨਹੀਂ ਹੁੰਦਾ ਕੋਈ ਦੋਸਤੋ, ਕੋਈ ਅੱਜ ਭਲਕ ਘੰਟੇ ਬੱਧੀ ਕੋਈ ਸੂਪੇ, ਠੀਕ ਆ।
ਕੱਢ ਜਾਊ ਓਦਾਂ ਦਿਲ ਦੁਲ ਤੇ, ਮਤਲਬ ਆਪਣੇ ਕੋਲ ਕੱਲ ਦੀ ਆਈ, ਦਿਲ ਦੁਲ ਧਰਿਆ ਵਾ ਤੇ ਹਾਲੇ ਕੋਈ ਐਡਾ ਕੋਈ ਨਾਲੇ ਨੂਲੇ ਕੋਈ ਚੱਕਰ ਨਹੀਂਗਾ, ਕੱਢ ਜਾਊ ਤੇ ਐਡਾ ਕੱਢ ਜਾਊ ਹੈ ਵੀ ਉਹਦਾ।
ਆ ਹਾਂ, ਠੀਕ ਹੈ ਜੀ,
ਚਲ ਤਿਆਰ ਕਰਮ ਵਾਲੀ ਲੈ ਜੇ ਭਾਵੇਂ ਦਿਹਾੜੀ ਲੈ ਜੇ, ਸੂਬੇ ਤੇ ਭਾਵੇਂ ਸੂਬੇ, ਬਣੀ ਬੁਣੀ ਬਹੁਤ ਹਰ ਠੰਡੀ ਬੜੀ ਵਿੱਚ, ਠੰਡੀ ਉਦੋਂ ਨਹੀਂ ਹੁੰਦਾ ਕਾ ਕਰ ਇਹਦੇ ਆ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ, ਪੋਲੀ ਪਾਲੀ ਬੜੀ ਆ।
ਠੀਕ ਆ, ਠੀਕ ਆ, ਠੀਕ ਹੈ ਪੂਰੀ ਸੀਲ ਹੈ। ਲੈ ਵੀ, ਪੈਰ ਪੂਰ ਪੱਟਣ ਦਾ ਪਤਾ ਹੀ ਨਹੀਂ ਇਹਨੂੰ ਹੈ। ਲਓ ਜੀ, ਲਓ ਵੀ ਦੋਸਤੋ, ਕਰੋ ਚੈੱਕ, ਠੀਕ ਹੈ ਜੀ। ਬਹੁਤੇ ਵੀਰ ਵਿੱਚ ਕਈ ਮੈਸੇਜ ਕਰਦੇ ਸੀ ਵੀ ਰਾਜਵੀਰ ਵਪਾਰੀ ਵੀਰਾਂ ਦੇ ਕੋਲ ਸਾਰੀਆਂ ਠੰਡੀਆਂ ਧੀਰੀਆਂ ਹੁੰਦੀਆਂ ਨੇ, ਪਰ ਆਹ ਵੇਖੋ ਨਾਲ ਦੀ ਨਾਲ ਤਸੱਲੀ ਵੀ ਹੈ।
ਨਹੀਂ ਜਿਹੜੀ ਠੰਡੀ ਨੂੰ ਠੰਡੀ ਆ, ਵੇਖ ਲਓ ਰਸਤਾ ਸੁੱਟਦਾ ਉੱਤੇ।
ਆ ਠੰਡੀ ਧੀਰੀ ਹੈ, ਇਹ ਨਹੀਂ ਵੀ ਜਿਹੜੀਆਂ ਛੜਾ ਮਾਰਦੀ ਉਹਨੂੰ ਠੰਡੀ ਧੀਰੀ ਕਹੀ ਜਾਈਏ।
ਹਾਂਜੀ
ਤੇ ਆਹ ਵੇਖ ਸਕਦੇ ਤੁਸੀਂ ਵੀਰ ਸਤਨਾਮ ਆਂਦਾ ਵੀ ਜਿਹੜੀ ਠੰਡੀ ਧੀਰੀ ਨੂੰ ਠੰਡੀ ਧੀਰੀ ਕਿਹਾ ਜਾਊਗਾ।
ਹਾਂਜੀ,
ਤੇ ਕ੍ਰੋਸ ਅੰਕ ਦੇ ਵਿੱਚ ਆ ਦੋਸਤੋ, ਸੂਆ ਕੋਈ ਆਪਦੀ ਸਮਝਣਾ ਤੁਸੀਂ ਦੂਜਾ ਮੰਨ ਲਿਓ, ਤੇ ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ।
ਹੈ ਦੁੱਜਣੀ ਆ ਜੀ, ਖਾਸ ਬੱਚੀ ਨਾ ਦੁੱਜਣੀ ਆ। ਹਾਂਜੀ,
ਤੇ ਥਣ ਥੁਣ ਪੂਰਾ ਖੂਬਸੂਰਤ ਆ, ਲੰਬੇ ਥਣ ਆ, ਸਪੇਸ ਵਿੱਥਾਂ ਵਿਰਲਾਂ ਸੋਹਣੀਆਂ, ਵਜਨ ਵੁਜਨ ਪੂਰਾ, ਲੋਡ ਪੂਰਾ, ਠੀਕ ਆ ਜੀ।
ਵਜਨ ਵੀ ਪੂਰਾ ਕਰਮ ਵਾਲੀ।
ਆ ਵੇਖੋ, ਫੁੱਲ ਵਜਨ ਵਾਲੀ ਆ।
ਲਓ ਜੀ, ਵਿਥਾਂ ਵਿਰਲਾ ਵੰਡਾਂ ਦੋਸਤੋ ਚੌਂ ਥਣਾਂ ਦੀਆਂ ਇੱਕੋ ਜਿਹੀਆਂ ਨੇ ਤੇ ਗੈਪ ਕਾਫੀ ਵਧੀਆ, ਠੀਕ ਆ ਜੀ। ਸਪੇਸ ਕਾਫੀ ਸੋਹਣੀ ਆਪਸੀ ਥਣਾਂ ਦੀ, ਪਸੰਦ ਆਊਗੀ ਤੁਹਾਨੂੰ ਵੈੜ। ਬਾਕੀ ਕੱਦ ਕੁੱਦ ਵੀ ਚੰਗਾ, ਠੀਕ ਆ ਜੀ।
ਸਾਡੀ ਯਾਰ ਖੁੱਡਾ ਖੱਡਾ ਵੀ ਪੂਰਾ ਵੇਖੋ, ਮਗਰੋਂ ਚੌੜ ਪੂਰੀ ਚੌੜੀ ਚੂੜੀ ਮਈਆਂ।
ਹਾਂ ਬਿਲਕੁਲ।
ਹਾਂਜੀ।
ਅੱਛਾ ਵੀਰ ਸਤਨਾਮ, ਇਹਦਾ ਮੁੱਲ ਦੱਸ ਦਿਓ।
ਮੁੱਲ ਵੀ ਦੀ ਭਾਵੇਂ ਇਹਦਾ 55 56 ਕਰੀ ਜਾਈਏ, ਇਹ 52,000 ਦੀ ਦੇ ਦਾਂਗੇ।
ਹਾਂਜੀ, 52 ਰੇਟ ਮੁੱਲ ਜਿਹੜੇ ਲੈਣ ਦੇਣ ਆਪਾਂ ਉੱਥੇ ਕੀ ਕਰਨੇ ਆ ਵੀ ਜਿੱਥੋਂ ਤੱਕ ਥੋੜੀ ਬਹੁਤੀ ਗੁੰਜਾਇਸ਼ ਹੀ ਰਹਿ ਜੇ ਬਾਅਦ ਚ।
ਹਾਂਜੀ ਹਾਂਜੀ, ਸ਼ੋਰ ਛੱਪੇ ਵਾਲਾ ਰੇਟ ਚਲੋ ਆਪਾਂ ਅੱਗੇ ਵੀ ਹੁਣ ਮਤਲਬ ਇੰਨੀਆਂ ਵੀਡੀਓ ਪਾਈਆਂ, ਆਪਾਂ ਫਿਕਸ ਵਾਲਾ ਕੰਮ ਹੀ ਕਰਦੇ ਨੇ। ਹੁਣ ਮੰਗੂਗਾ ਵੱਛੀ ਵੱਡੀ ਭਾਵੇਂ 65 62 ਮੰਗੀ ਲਈਏ ਤੇ ਪਰ ਆਪਾਂ ਉਹ ਕੰਮ ਨਹੀਂ, ਮੁੱਲ 55 52 ਵੱਛੀ ਦੇ ਦਾਂਗੇ, ਛੋਟ ਕਰਦਾ।
ਹਾਂ ਹਾਂ, ਲਓ ਵੀ ਦੋਸਤੋ, ਬਾਕੀ ਮੈਨੂੰ ਲੱਗਦਾ ਵੀਡੀਓ ਪਾਈ ਨੂੰ ਆਪਾਂ ਨੂੰ ਮਹੀਨੇ ਤੋਂ ਪਈ ਤੇ ਸਤਨਾਮ ਡੇਢ ਮਹੀਨਾ ਹੀ ਹੋ ਗਿਆ।
ਮਹੀਨਾ ਪੂਰਾ ਹੋ ਗਿਆ, ਮਹੀਨੇ ਬਾਅਦ ਅੱਜ ਪਾਈ। ਹਾਂ,
ਪਸ਼ੂ ਦੋਸਤੋ ਵੈਸੇ ਸਾਰੇ ਵੀਰਾਂ ਨੇ ਟਰਾਈ ਮਾਰਨੀ ਹੁੰਦੀ ਹੈ, 100 ਥਾਵਾਂ ਤੋਂ ਚੱਕਰ ਕੱਢ ਕੁੱਢ ਕੇ ਫਿਰ ਭਾਵੇਂ ਬੇਸ਼ੱਕ ਆਪਦਾ ਸਾਈ ਬਿਆਨਾ ਕਰ ਲਿਓ। ਬਾਕੀ ਵੈੜ ਬਿਲਕੁਲ ਗੱਭਣਾ ਕਰਮਾਂ ਵਾਲੀ ਚੰਗੀ ਆ, ਬਾਕੀ ਸੋਹਣਾ ਦੁੱਧ ਭਰਾਉਣ ਵਾਲੀ ਆ ਕਿ ਚੰਗੀ ਸੇਵਾ ਵਾਲਾ ਕੋਈ ਵੀਰ ਮਿਲ ਗਿਆ ਤੇ ਦੁੱਧ ਸੋਹਣਾ ਚਵਾ ਦੂਗੀ। ਥਣਾਂ ਥੁਣਾਂ ਦੀ ਬੜੀ ਸਫਾਈਆਂ ਸਫਾਈਆਂ ਨੇ, ਕਿਸੇ ਤਰ੍ਹਾਂ ਦੀ ਕੋਈ ਖੋਟ ਕੋਈ ਬੱਚਾ ਕੋਈ ਐਕਸਟਰਾ ਤੁਹਾਨੂੰ ਲੱਗਾ ਨਜ਼ਰ ਨਹੀਂ ਆਊਗਾ।
ਵਿਰਲ ਬਹੁਤ ਆ, ਵਿਰਲ ਵੱਲੋਂ ਨਹੀਂ ਘੰਟਾ
ਚਾਰ ਥਣ ਬਹੁਤ ਸੋਹਣੀ ਵੰਡ ਤੇ ਆਹ ਲਓ,
ਤੇ ਪੂਰਾ ਮੁੱਠੀ ਦਾ ਥਾਂ।
ਠੀਕ ਹੈ। ਨਾਲੇ ਪਤਾ ਨਹੀਂ ਕਿਸੇ ਭੈਣ ਨੇ ਚਵਾਈ ਕਰਨੀ ਆ, ਕੋਈ ਵੀਰ ਚਵਾਈ ਕਰ ਲੈ ਜਿੱਦਾਂ ਮਰਜ਼ੀ।
ਹਾਂਜੀ
ਅੱਗੇ ਸਤਨਾਮ ਆ ਗਈ ਆਪਣੇ ਕੋਲ ਕਾਲੇ ਰੰਗ ਦੇ ਵਿੱਚ
ਹਾਂਜੀ ਵੀਰ ਜੀ, ਇਹ ਤੀਜਾ ਸੂਆ ਗਾਈ ਸੂਗੀ ਇਹ, ਮਤਲਬ ਚਲੋ ਤੁਸੀਂ ਸਿਆਣੇ ਜੀ, HF ਤੇ ਜਰਸੀ ਆ ਜੀ।
HF jersey cross ਆ ਗਈ।
ਹਾਂਜੀ, ਫੇਸ ਫੂਸ ਤੇ ਬਿਲਕੁਲ ਵੇਖੋ ਜਰਸੀ ਵਾਲਾ ਲੱਗਾ ਨੂੰ ਆ।
ਲਓ ਜੀ, ਲਓ ਦੋਸਤੋ, ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ ਆਪਾਂ ਤੁਹਾਨੂੰ ਅਗਲੀ ਜਿਹੜੀ ਵੈੜ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਸੂਆ ਹੋਊਗਾ ਵੀ ਤੀਜਾ ਕਿ ਜੀ?
ਤੀਜਾ ਖਾਸ ਤੀਜਾ ਜੀ,
ਲਓ ਜੀ, ਤੀਜਾ ਸੂਆ ਖਾਸ ਵੀਰਾਂ ਦਾ ਵੀ ਇਹ ਸੂਗੀ ਤਾਂ ਦੇਣੇ ਮੈਨੂੰ ਲੱਗਦਾ ਵੀ ਲੈਂਦੀ 8-10।
ਦੇਣੇ ਨੇ 8 ਕੱਢ ਜਾਣੇ ਜੀ।
ਠੀਕ ਹੈ ਜੀ,
ਇਹ ਵੀ ਉਹਦੇ ਨਾਲ ਹੀ ਕੱਲ ਦੀ ਆਈ ਆ ਜੀ, ਜੂ ਵੱਛੀ ਨੇ ਪੂਰਾ ਲਾਇਆ ਵਾ ਤੇ ਇਹਨੇ ਮਤਲਬ ਦੇਣੇ ਨੇ 8-7 ਕੱਢ ਜਾਣੇ।
ਠੀਕ ਹੈ ਜੀ।
ਬਾਕੀ ਵੇਖੋ, ਲਓ ਥਣ ਇਹਨੂੰ, ਥਣ ਵੀ ਬਹੁਤ ਸੋਹਣਾ ਲੱਗਾ ਇਹਨੂੰ, ਮੁੱਠੀ ਵਾਲਾ ਥਣ ਕੱਢਣ ਵਾਲੇ, ਕੱਚੀ ਆ, ਪੂਰਾ ਥਣ ਬਣਾਇਆ ਵੇਖੋ।
ਲਓ ਜੀ, ਬਾਕੀ ਠੰਡੀ ਧੀਰੀ ਆ ਦੋਸਤੋ, ਆਹ ਲਓ ਜੀ, ਠੀਕ ਹੈ ਜੀ। ਹਾਂ ਅੱਛਾ, ਵਿੱਚ ਸਤਨਾਮ ਬਈ ਜਿਹੜਾ ਬੱਚਾ ਲੱਗਾ ਇਹਦਾ ਕੋਈ ਨਹੀਂ ਹੈਗਾ ਗਾ।
ਨਹੀਂ ਇਹਦਾ ਨਹੀਂ ਕੋਈ ਵੇਖੋ ਸਰੂ ਨਹੀਂ ਆਇਆ ਹਾਲੇ। ਹਾਂ, ਕੋਈ ਗੱਲਬਾਤ ਨਹੀਂ, ਚਾਰੇ ਚੱਲਣਗੇ।
ਲੈ ਵੀ ਲਓ ਦੋਸਤੋ, ਚਾਰੇ ਥਣ ਚੱਲਣਗੇ, ਕੋਈ ਸਰੂ ਨਹੀਂ ਹੈਗਾ ਫਰੰਟ ਤੇ, ਠੀਕ ਹੈ ਜੀ।
ਹਾਂਜੀ, ਬਾਕੀ ਆ ਵੇਣ ਨੂੰ ਬਣਾਉ ਪੂਰੀ ਹਲੇ, ਆ ਥੋੜੀ ਕੱਚੀ ਦਿਨ ਲੈਣੇ।
ਤੇ ਹਾਂ ਨਾੜਾਂ ਨੂੜਾਂ ਚੰਗੀਆਂ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ, ਇਹ ਵੀ ਖਾਸ ਤੀਜਾ ਸੂਆ ਸੂਣੀ ਆ, ਠੀਕ ਹੈ ਜੀ। ਤੇ ਥਣ ਭਾਂਡਾ ਕਾਫੀ ਸੋਹਣਾ ਬਣਾਊਗੀ। ਅਜੇ ਦਿਨਾਂ ਤੇ ਆਪਾਂ ਗੱਲ ਛੱਡ ਦਈਏ ਵੀ 8-10 ਦਿਨਾਂ ਚ ਕਰਮ ਵਾਲੀ ਨੇ ਬਲੈਡਰ ਬੰਨ ਲੈਣੇ ਥੱਲੋਂ।
ਹਾਂਜੀ, ਵਜਨ ਵੀ ਬਹੁਤ ਆ, ਚਲੋ ਮਗਰੋਂ ਗਰੰਟੀ ਵੀ ਚੰਗੀ ਆਈ ਆ। ਹੁਣ ਵੇਖੋ ਆਪਣਾ ਤੇ ਕਿਹੜਾ ਸੂਆ ਪੀਤਾ, ਮਗਰਲੇ ਘਰ ਨੇ ਬਹੁਤ ਗਰੰਟੀ ਦਿੱਤੀ ਆ।
ਹਾਂ ਹਾਂ, ਬਾਕੀ ਆਪਣੀ ਟਿੱਪਣ ਟੁੱਪਣ ਚੌਂ ਥਣਾਂ ਦੇ ਓਕੇ ਆ ਜੀ।
ਉਹ ਵੀਰ ਜੀ ਹਾਂਜੀ, ਤੇ ਪੰਨਾ ਕੋਈ ਚੱਕਰ ਨਹੀਂ ਆ, ਜੇ ਕੋਈ ਭੈਣ ਭਰਾ ਨੇ ਉਦਾਂ ਆਪਣੇ ਵੀਡੀਓ ਕਾਲ ਤੇ ਪਾਉਣੀ ਤਾਂ ਤਪਾ ਦਾਂਗੇ, ਜੇ ਕੋਈ ਭੈਣ ਭਰਾ ਇੱਥੇ ਆ ਕੇ ਆਪਦੀ ਤਸੱਲੀ ਕਰੂ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਹਾਂ ਲਓ ਵੀ ਦੋਸਤੋ, ਇਹ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ।
ਹਾਂ
ਜਿਹੜਾ ਕੋਈ ਵੀਰ ਵੀਡੀਓ ਕਾਲ ਤੇ ਖਰੀਦਦਾ ਆਨਲਾਈਨ ਖਰੀਦਦਾ ਤੇ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਵਾ ਲਿਓ, ਠੀਕ ਆ।
ਜਿੱਦਾਂ ਮਰਜ਼ੀ। ਹਾਂਜੀ, ਕੋਈ ਇਹਨਾਂ ਨੂੰ ਕੋਈ ਕਰਮਾਂ ਵਾਲੀਆਂ ਨੂੰ ਬਾਈ ਨਹੀਂ, ਕੋਈ ਭਾਅ ਨਹੀਂ। ਉਹਦਾ ਵੱਛੀ ਦੇ ਬਿਲਕੁਲ ਨਿੱਗਰ ਚੱਡਾ, ਇਹ ਵੀ ਹੈ ਨਿੱਗਰ, ਕੋਈ ਭਾਅ ਭਲਾ ਨਾ ਕਰ, ਕੋਈ ਬਾਈ ਵਾਲਾ ਚੱਕਰ ਨਹੀਂ।
ਲਓ ਵੀ, ਠੀਕ ਆ ਜੀ। ਸੋ ਥਣ ਭਾਂਡੇ ਦੀ ਪੂਰੀ ਖਬਰਦਾਰ ਆ ਦੋਸਤੋ, ਪਸੰਦ ਆਊਗੀ। 8 ਕੁ ਦਿਨ ਹਜੇ ਕੱਢਦੀ ਆ, ਕੱਦ ਵੱਡਾ, ਕੱਦ ਵੱਡਾ, ਵੇਲ ਵੋਲ ਸਪੈਸ਼ਲ
ਹਾਂਜੀ, ਦੁੱਧ ਵੀ ਚਲੋ ਹੁਣ ਆਪਾਂ ਨੀਗਾ ਸੂਆ ਪੀਤਾ ਗੱਭਣ ਦਾ, ਜੋ ਮਰਜ਼ੀ ਆ ਦੀਏ, ਉਸ ਤਰ੍ਹਾਂ ਜਿੰਨਾ ਤੋਂ ਲਈ ਵਾਲੇ ਮੈਂ 30 ਕਿਲੋ ਦੁੱਧ ਚੋਇਆ ਥੱਲੇ।
ਆ। ਬਸ ਐਡੀ ਬੈਠ ਨੂੰ ਆਂਦਾ ਕੁਛ ਨਹੀਂਗਾ ਬਾਕੀ ਅੱਗੇ।
ਹਾਂਜੀ, ਬਾਕੀ ਜਾਤ ਬਰੀਡ ਬੜੀ ਹੈ, ਦੁੱਧ ਵਾਲੀ ਆ।
ਹਾਂ,
ਚਲੋ ਹਾਲੇ ਇਹਨਾਂ ਵੀ ਥੋੜੇ ਦਿਨ ਖੜਦੀ ਕਰਕੇ।
ਅੱਛਾ ਸਤਨਾਮ, ਇਹਦਾ ਮੁੱਲ ਵੀਰ?
ਮੁੱਲ ਵੀਰ ਜੀ ਇਹਦਾ ਮਤਲਬ ਥੋੜੀ ਤਿਆਰ ਜੇ ਤੇ ਮਤਲਬ ਕੋਈ ਭੈਣ ਭਰਾ ਫਿੱਟ ਆਊਗੀ ਫਿਰ ਤੇ ਆਪਾਂ ਫੋਨ ਤੇ ਕਰ ਲਾਂਗੇ, ਜੇ ਕੋਈ 2-4 ਦਿਨ ਸਾਹਮਣੇ ਵੀ ਫਿਰ ਉਦੋਂ ਮੌਕੇ ਤੇ ਕਰ ਲਾਂਗੇ।
ਹਾਂ ਹਾਂ ਹਾਂ, ਅੱਛਾ, ਮਤਲਬ ਕਿ ਮੁੱਲ ਫੋਨ ਤੇ ਹੈ।
ਹਾਂਜੀ, ਕਿਉਂ ਥੋੜੀ ਜਿਹੀ ਵੱਛੀ ਕੱਚੀ ਆ।
ਅੱਛਾ, ਤੁਹਾਡਾ ਇਰਾਦਾ ਵੀ ਕੋਈ ਹੋ ਸਕਦਾ 4 ਦਿਨ ਸਾਂਭਣੀ ਨਾ ਪਵੇ।
ਹਾਂਜੀ ਹਾਂਜੀ, ਹੋ ਸਕਦਾ ਮਤਲਬ ਕਈ ਵਾਰ ਕੱਚਾ ਭੈਣ ਭਰਾ, ਕਈ ਵਾਰ ਅਗਲਾ ਆਂਦਾ ਵੀ ਤਿਆਰ ਲੈਣੀ ਆ, ਸੂਈ ਲੈਣੀ ਆ, ਤੇ ਜੇ ਕੋਈ ਹੋਊਗਾ ਚਾਹਵਾਨ ਫਿਰ ਦੇ ਦਾਂਗੇ।
ਹਾਂ ਹਾਂ,
ਮੁੱਲ ਕੋਈ ਨਹੀਂ, ਜਾਇਜ਼ ਹੀ, ਮੁੱਲ ਦਾ ਨਹੀਂ ਵੱਧ ਘੱਟ ਹੁੰਦਾ।
ਬਿਲਕੁਲ। ਲਓ ਦੋਸਤੋ, ਵੈਸੇ ਨਾਰਮਲ ਤੇ ਜੈਨੂਅਨ ਰੇਟ ਆ, ਕੋਈ ਵੀਰ ਫੋਨ ਕਰ ਲੇ, ਇਸ ਵੈੜ ਨੂੰ ਖਰੀਦਣ ਵਾਸਤੇ ਫੋਨ ਕਰ ਲਿਓ, ਰੇਟ ਤੁਹਾਨੂੰ ਫੋਨ ਤੇ ਦੱਸ ਦਿੱਤਾ ਜਾਊਗਾ।
ਹਾਂਜੀ,
ਵੱਡੀ ਵੈੜ ਆ, ਬਾਕੀ ਥੱਲਿਓ ਤੁਸੀਂ ਆਪ ਸਾਰੇ ਵੀਰ ਖਿਡਾਰੀ ਆ, ਵੇਖ ਹੀ ਲੈਣਾ ਵੀ ਲੜਾ ਲੁੜਾ ਕਾਫੀ ਜ਼ਿਆਦੀਆਂ, ਢਿੱਲਾਂ ਕਾਫੀ ਆ।
ਫਿਰ ਇਹ ਪੂਰੀ ਨਿੱਗਰ ਪੱਟਾਂ ਦੇ ਵਿੱਚ ਹੀ ਬਣੂ, ਇਹ ਨਹੀਂ ਵੀ ਕੋਈ ਢਲਕਵਾਇਆ ਚੱਡਾ ਨਹੀਂਗਾ
ਹਾਂ ਬਿਲਕੁਲ ਜੀ। ਲਓ ਵੀ ਭਰਾਵੋ, ਠੀਕ ਆ। ਸੋ ਇਹ ਤੀਜੇ ਨੰਬਰ ਤੇ ਆਪਾਂ ਵੈੜ ਤੁਹਾਨੂੰ ਦਿਖਾਤੀ, ਇੱਕ ਚੌਥੇ ਨੰਬਰ ਤੇ ਤੁਹਾਨੂੰ ਇੱਕ ਮੱਝ ਦਿਖਾਉਣੇ ਆ। ਇਹ ਤੋਕੜ ਵੀ ਹੈ ਦੋਸਤੋ, ਅੱਗੇ ਬਣੀ ਵੀ ਆ, ਉਹ ਆਪਾਂ ਪੂਰਾ ਵੇਰਵਾ ਲੈ ਲੈਂਦੇ ਆ।
ਇਹਨੂੰ। ਹਾਂਜੀ, ਇਹ ਮਤਲਬ ਵੀਰ ਜੀ ਤੀਜਾ ਸੂਆ ਜੇ ਤੇ ਮਿਲਦੀ ਦੋਵੇਂ ਟਾਈਮ, ਭਾਵੇਂ ਤੈਨੂੰ ਇੰਨਾ ਕੁ ਵੰਡ ਪਾ ਲਓ ਤੇ ਭਾਵੇਂ ਨਾ ਪਾਓ, ਇਹ ਏਦਾਂ ਮਤਲਬ ਆਪਾਂ ਥੱਪ ਮਾਰ ਕੇ ਬਹਿਣਾ ਉਸੇ ਵੇਲੇ ਪਸੰਦ ਪੈਂਦੀ ਆ।
ਅੱਛਾ ਜੀ, ਅੱਛਾ ਜੀ, ਅੱਛਾ। ਇਹ ਹੁਣ ਸੂਏ ਕਿੰਨਵੇਂ 'ਚ ਚੱਲਣ ਡਈ ਹੈ ਤੇ ਅੱਗੇ ਕਿੰਨਵੇਂ ਸੂਏ ਲਈ?
ਇਹ ਤੀਜੇ ਤੀਜੇ।
ਤੀਜੇ।
ਹਾਂਜੀ,
ਅੱਛਾ, ਅੱਗੇ ਜਿਹੜੀ ਰਲੀ ਆ ਚੌਥੇ ਸੂਏ ਲਈ ਰਲੀ ਆ।
ਉਹ ਹੁਣ ਵੇਖੋ ਚਿਹਰੇ ਤੋਂ ਤੇ ਭਾਵੇਂ ਮੈਂ ਦੂਜਾ ਆਪਾਂ ਆਖ ਦਈਏ, ਪਰ ਚਲੋ ਸਿੰਗ ਸੁੰਗ ਮੈਂ ਨੇ ਮਾਰਿਆ ਕੱਢਿਆ ਵਾ, ਤੀਜਣ ਮੈਂ ਹੋਊਗੀ।
ਹਾਂਜੀ,
ਹਾਂਜੀ, ਗਾੜੀ ਹੁਣ ਚੌਥੇ ਕੋਈ ਮੰਨ ਲੇ, ਭਾਵੇਂ ਕੋਈ ਤੀਜੇ ਮੰਨ ਲੇ ਵੀ ਇਹਨੇ ਸੋਹਣਾ ਚਿਹਰਾ ਬਿਲਕੁਲ ਮੈਂ ਤਾਂ ਕੋਰਾ ਵਾ।
ਹਾਂ, ਹੋ ਸਕਦਾ ਵੀ ਚਲੋ ਚੌਥੇ ਲਈ ਅੱਗੇ ਰਲੀ ਹੋਵੇ ਨਵੇਂ ਦੁੱਧ।
ਚਲੋ ਸਿੰਗ ਮਾਰਿਆ ਮੈंने ਕੱਢਿਆ। ਹਾਂਜੀ ਹਾਂਜੀ, ਤੇ ਰਲੀ ਨੂੰ ਇਹਨੂੰ 40-42 ਦਿਨ ਹੋ ਗਏ ਜੀ।
ਤੇ ਕਿੰਨੇ? 40-42 ਦਿਨ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਵਿਖਾਵਾ ਮੈਂ ਕੋ 8 ਕਿਲੋ ਦਾ ਵਾ, 7.5 ਕਿਲੋ ਪੱਕਾ ਦੁੱਧ ਹੈ ਜੀ।
ਤੇ ਦੁੱਧ ਕਿੰਨਾ? ਅੱਛਾ ਜੀ, 7.5 ਜਿਹੜਾ ਵੀਰ ਸਤਨਾਮ ਚਵਾ ਦੇਣ ਵਾਲੀ ਗੱਲ ਹੀ ਹੈ।
ਚਵਾ ਲੈਣਾ। ਹਾਂਜੀ, ਵਿਖਾਵਾ ਮੈਂ ਕੋ 8 ਕਿਲੋ ਦਾ ਬਿਲਕੁਲ ਐ, ਚਵਾਈ ਚੋਈ ਬੜੀ ਸੋਹਣੀ ਲੱਗੀ, ਥਾਣ ਵੀ ਬਹੁਤ ਸੋਹਣਾ ਬਣਾਉਂਦੀ, ਤੇ 7.5 ਕਿਲੋ ਦੀ ਜਿੱਦਾਂ ਮਰਜ਼ੀ ਕੰਡੇ ਤੇ ਚੋਖੀ ਜਾਵੇ।
ਠੀਕ ਹੈ ਜੀ। ਆਪਣੇ ਕੋਲ ਆਈ ਨੂੰ ਸਮਾਂ ਕਿੰਨਾ ਕੁ ਹੋ ਗਿਆ ਵੈਸੇ?
ਮੇਰੇ ਕੋਲ 3 ਕੁ ਦਿਨ ਹੋ ਗਏ ਜੀ।
ਠੀਕ ਆ।
ਹਾਂਜੀ, ਬਾਕੀ ਮਿੱਠੀ ਬੜੀ ਆ, ਸਿਰਫ ਇਹਨੇ ਇੱਕੇ ਡੰਗ ਮੇਰੇ ਕੋਲ ਮੜਿਆ ਕੀਤਾ ਆ ਕੇ, ਤੇ ਚਲੋ ਟੀਕੇ ਤੋਂ ਬੜੀ ਚਾਲੂ, ਮੈਂ ਟੀਕਾ ਲਾ ਕੇ ਮੁੜ ਕੇ ਚੋਦੀ, ਮੁੜ ਕੇ ਦੋਵੇਂ ਟਾਈਮ ਐਨ ਇੰਕੇ ਮਿਲਦੀ ਆ।
ਆਹ
ਮਾੜਿਆ ਕੈਮਰੇ ਕੂਮਰੇ ਦਾ ਕਰਦੀ ਆ, ਪਰਵਾਹ ਕੋਈ ਨਹੀਂ।
ਆਹ ਜੀ, ਹਾਂਜੀ। ਲਓ ਜੀ, ਲੇਵੇ ਲੋਵੇ ਦੀ ਬੜੀ ਸਾਫ ਸੁਥਰੀ ਆ,
ਤਾਂ ਪੱਧਰ ਪੁੱਧਰ ਬੜੀ ਜੀ, ਬਹੁਤ ਜ਼ਿਆਦੀ ਚਵਾਈ ਬੜੀ ਸੋਹਣੀ ਦਿੱਤੀ ਲੱਗੀ ਐ ਪੂਰੀ ਪੂਰੀ।
ਇਹ ਧਾਰ ਮੋਟੀ ਪੋਲੀ ਬਿਲਕੁਲ।
ਫਿਰ ਜਿੰਨਾ ਵੀ ਹੈਗਾ ਸਾਰਾ ਇੱਕੇ ਰੱਬ ਸਮਾ, ਇਹ ਨੀ ਵੀ ਡੋਕਾ ਡੋਕਾ ਤੁਰੀ ਜਾਊਗੀ।
ਲਓ ਵੀ, ਲਓ ਦੋਸਤੋ, ਵੈਸੇ ਮੱਝ ਚੰਗੀ ਆ, ਠੀਕ ਆ ਜੀ, ਮੱਝ ਚੰਗੀ ਆ। 7.5 ਕਿਲੋ ਦੁੱਧ ਤੇ 42 ਦਿਨਾਂ ਦੀ ਅੱਗੇ ਬਣੀ ਵੀ ਆ, ਚੈੱਕ ਪਾਸ ਹੋਣ ਦੇ ਬਿਲਕੁਲ ਅੱਗੇ ਨੇੜੇ ਹੀ ਆ, ਠੀਕ ਆ ਜੀ।
ਹਾਂਜੀ,
ਤਕਰੀਬਨ ਕੋਈ ਵੀਰ 20-25 ਦਿਨਾਂ ਬਾਅਦ ਜਿਹੜੀ ਚੈੱਕ ਵੀ ਤੁਸੀਂ ਡਾਕਟਰ ਸਾਹਿਬ ਤੋਂ ਕਰਵਾ ਸਕਦੇ ਜੀ। 42 ਦਿਨ ਦੀ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਕਿਸਮਤ ਆ ਕਿਸੇ ਵੀਰ ਤੇ ਨਿਕਲ ਆਉਂਦੀ ਹੈ ਤੇ ਬਹੁਤ ਵਧੀਆ।
ਇਹਦੇ ਵਿੱਚ ਨਿਕਲ ਲੂ। ਚਲੋ ਕੰਮ ਵੇਖੋ ਵੀ ਇੱਕ ਦਿਨ ਤੋਂ ਸ਼ੁਰੂ ਹੋਣਾ ਵਾ ਹੁਣ, ਮਤਲਬ ਟਾਈਮ ਥੋੜਾ ਨਾ, ਜੇ ਤੇ ਹੁਣ ਚੈੱਕ ਪਾਸ ਹੋ ਮਤਲਬ ਹੋਰ 2-2.5 ਮਹੀਨੇ ਹੋ ਗਈ ਫੇਰ ਤੇ ਸਾਰਾ ਕੁਝ ਕਲੀਅਰ ਹੋ ਜਾਣਾ, ਤੇ ਫਿਰ ਹਾਲੇ ਟਾਈਮ ਥੋੜਾ ਕਰਕੇ ਇਹ ਚੱਕ।
ਹਾਂ ਹਾਂਜੀ ਹਾਂਜੀ ਹਾਂਜੀ। ਤੇ ਸਤਨਾਮ, ਆਪਾਂ ਵੀਰ ਕਿੰਨੇ ਕੁ ਦੀ ਦੇ ਦੇਣੀ ਅੱਜ?
ਮੁੱਲ ਵੀਰ ਜੀ ਮੈਂ ਤਾਂ ਭਾਵੇਂ 55 56 ਦੀ ਵੇਖ ਲਈ, ਮੁੱਲ ਆਪਾਂ ਪੱਧਰ ਹੀ ਆ। ਚਲੋ ਹੁਣ ਥੋੜ੍ਹਾ ਇੱਕ ਦੇ ਟਾਈਮ ਬਾਅਦ ਪਾਉਣ ਲੱਗੇ ਵੀਡੀਓ, ਤੇ ਇੱਕ ਤੁਹਾਨੂੰ ਪਤਾ ਅੱਗੇ ਵੀ ਆਪਾਂ ਜ਼ਿਆਦਾ ਨਹੀਂ ਕਰਦੇ ਨੇ।
ਹਾਂ ਹਾਂਜੀ ਹਾਂਜੀ,
52,000 ਦੀ ਮੈਂ ਦੇ ਦਾਂਗੇ।
52 ਦੀ।
ਆ 7.5 ਕਿਲੋ ਜਿੱਦਾਂ ਮਰਜ਼ੀ ਆਦਾ, ਕੋਈ ਕੰਡਾ ਬਾਲਟੀ ਲਿਆ ਕੇ ਚੋਈ ਜਾਵੇ, ਕੋਈ ਚੱਕਰ ਨਹੀਂ। ਦੋਵੇਂ ਟਾਈਮ ਇੱਥੇ ਖੁਰਲੀ ਤੇ ਥੋੜਾ ਬਹੁਤਾ ਵੰਡ ਪਾ ਕੇ ਬਹਿਣਾ ਵਾ, ਤੇ ਵੰਡ ਤੇ ਬਿਲਕੁਲ ਖਾਂਦੀ ਨਹੀਂ ਨਾ, ਥਾਪੀ ਮਾਰ ਕੇ ਬਹਿ ਜਾਓ, ਧਾਰ ਲੈ ਕੇ ਉਸਲੇ ਪਸਮ ਪੈਂਦੀ ਆ।
ਉਹ ਧਾਰ ਤੇ ਆ ਜਾਂਦੀ ਹੈ।
ਧਾਰ ਤੇ ਪਸਮ ਪੈਂਦੀ, ਬਸ ਇੱਕ ਅੱਧੀ ਬੁਰਕੀ ਭਾਵੇਂ ਲਾਵੇ, ਨਹੀਂ ਤੇ ਬਸ ਧਾਰ ਲੈ ਕੇ ਉਸਲੇ ਪਸਮ, ਮਿੱਠੀ ਬਹੁਤ ਜ਼ਿਆਦੀ
ਹਾਂ, ਲਓ ਵੀ ਦੋਸਤੋ, ਠੀਕ ਆ। ਲਓ ਵੀ ਭਰਾਵੋ, ਇਹ ਜਿਹੜੀ ਇੱਕ ਮੱਝ ਤੁਹਾਨੂੰ ਦਿਖਾਉਣੀ ਸੀ ਕਿ ਤੋਕੜਾ, ਠੀਕ ਆ ਜੀ, ਤੋਕੜਾ ਅੱਗੇ ਵੇਰਵਾ ਪਾ ਦਿੱਤਾ, 42 ਦਿਨਾਂ ਦੀ ਬਣੀ ਦੀ ਹੈ।
ਹੈ। ਬਿਲਕੁਲ ਕਾਲੀ ਸ਼ਾਹ ਨਿੱਕਰ ਨੁੱਕਰ ਮੈਂ ਪੂਰੀ ਆ, ਸਾਫ ਸੁਥਰੀ ਬਹੁਤ ਜ਼ਿਆਦੀ ਹੈ ਜੀ।
ਹਾਂ, ਅੱਛਾ ਵੀਰ ਸਤਨਾਮ, ਮਾਲੀ ਤੋਂ ਕਿ ਟੀਕਾ ਟੂਕਾ ਰਖਾਇਆ ਸੀ?
ਉਹਨਾਂ ਨੇ ਮਾਲੀ ਤੋਂ ਕਰਵਾਈ ਹੈ ਜੀ, ਉਹਨਾਂ ਦਾ ਆਦਾ ਹੈਗਾ ਸੀ ਝੋਟਾ ਜਦੋਂ ਆਪਾਂ ਲਈ ਆ ਉਹਨਾਂ ਨਹੀਂ ਨਿਕਲਣੀ ਮੈਂ ਵੇਖੋ ਨਿਕਲਣੀ ਵੀ ਹੁਣ ਟਾਈਮ ਜੂ ਫਿਰ ਥੋੜਾ ਵਾ, ਜੇ ਹੁਣ ਢਾਈਆਂ ਤਿੰਨਾਂ ਦੀ ਚੈੱਕ ਹੋਈ ਤੇ ਫਿਰ ਤੇ ਆਪਾਂ ਦੱਸ ਦਿੰਦੇ ਚੈੱਕ ਪਾਸ ਆਈ, ਪਰ ਹੁਣ ਟਾਈਮ ਕਰਕੇ ਜਿੰਨਾ ਦੇਣਾ ਹੈਗਾ ਆਪਾਂ ਉਹ ਦੱਸਿਆ ਜੀ।
ਚਲੋ ਫਿਰ ਤਾਂ ਕਰਮ ਵਾਲੀ ਹੈ ਵੀ ਪੱਕੇ ਭਾਂਡੇ ਪੈ ਜਾਊਗੀ। ਹਾਂ ਆਹ ਲਓ ਵੀ ਦੋਸਤੋ, ਚਾਰ ਨਗ ਜਿਹੜੇ ਅੰਦਰੋਂ ਤੁਹਾਨੂੰ ਦਿਖਾਤੇ ਆ, ਇੱਕ ਤੋਕੜ ਵੈੜ ਦਿਖਾਉਣੇ ਆ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਡੰਗ ਬਿਲਕੁਲ ਸਾਰਨਾ ਆਪਦਾ, ਠੀਕ ਆ ਜੀ, ਚਾਹ ਪਾਣੀ ਚੱਲਦਾ ਕਰਨਾ। ਕਈ ਵਾਰ ਨਾਰਮਲੀ 2-2 4-4 ਮਹੀਨੇ ਪਏ ਹੁੰਦੇ ਪਸ਼ੂਆਂ ਦੇ ਸੂਣ ਦੇ ਵਿੱਚ, ਤੇ ਉਹਨਾਂ ਵੀਰਾਂ ਨੇ ਵੀ ਆਪਦਾ ਡੰਗਾ ਸਾਰਨਾ, ਤੇ ਜਾਂ ਜਿਹੜੇ ਵੀਰ ਨੇ ਥੋੜੇ ਪੈਸੇ ਲਾ ਕੇ ਕੰਮ ਚਲਾਉਣਾ, ਠੀਕ ਆ ਜੀ, ਘਰੇ ਚਾਹ ਪਾਣੀ ਦਾ। ਤੇ ਆਹ ਵੈੜ ਤੁਹਾਨੂੰ ਦਿਖਾਉਣ ਲੱਗੇ ਆਪਾਂ ਲਾਸਟ ਵਿੱਚ। ਤੇ ਸਤਨਾਮ ਬਾਈ, ਇਹਦੀ ਡਿਟੇਲ ਕਰ ਦਈਏ ਸਾਂਝੀ।
ਇਹ ਵੀਰ ਜੀ ਤੀਜਾ ਸੂਆ ਹੈ।
ਤੀਜਾ ਸੂਆ ਤੇ ਦੁੱਧ ਕਿੰਨਾ ਦੇ ਥੱਲੇ?
ਹਾਂਜੀ, ਦੁੱਧ ਇਹਦੇ ਕੋਲ 11 ਕਿਲੋ ਹੋਊਗਾ ਪੱਕਾ ਦੁੱਧ, ਜਿਹੜਾ ਮਤਲਬ ਚਵਾਈ ਵਾਲਾ।
11 ਕਿਲੋ।
ਠੰਡੀ ਧੀਰੀ ਬੜੀ, ਚਲੋ ਸਿੰਗ ਝੁੰਗੇ ਜ਼ਰੂਰ ਆ, ਹੈ ਠੰਡੀ ਆ, ਸੁਣਾ ਸੁਣਾ ਨੂੰ।
ਹਾਂ, ਲਓ ਦੋਸਤੋ, ਸਿੰਗ ਹੈਗੇ ਆ, ਠੀਕ ਆ ਜੀ, ਸਿੰਗ ਹੈਗੇ ਆ, ਕੱਦ ਵੱਡਾ, ਤੇ ਬੇਸ਼ੱਕ ਕੋਈ ਤੀਜਾ ਸੂਆ ਮੰਨ ਲਏ, ਠੀਕ ਆ ਜੀ, ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਤੁਹਾਡੀ।
ਹਾਂ ਕੋਈ
ਆਹ ਵੈੜ ਇਹ ਗਾਂ ਵੀਰ ਦੇ ਕੋਲੇ ਵਿਕਾਊ ਆ, 11 ਕਿਲੋ ਦੁੱਧ ਦੇ ਥੱਲੇ ਬਿਲਕੁਲ ਹਾਜ਼ਰ ਆ।
ਹਾਂ
ਅੱਛਾ ਸਤਨਾਮ, ਦੁੱਧ ਵੀਰ ਦੋਵੇਂ ਟਾਈਮ ਚਵਾਉਣ ਵਾਲਾ ਹੀ 11 ਨਾ?
ਬਿਲਕੁਲ ਬਿਲਕੁਲ ਵੀਰ ਜੀ, ਵਿਖਾਵਾ 12-13 ਕਿਲੋ ਦਾ ਵਾ, ਜਿੱਦਾਂ ਸੱਜਰ ਗਾਂ ਨਹੀਂ ਬਾਲਟੀ ਭਰਦੀ, ਇਦਾਂ ਦੁੱਧ ਹੀ ਕਰਮ ਵਾਲੀ ਬਾਲਟੀ ਭਰ ਕੇ ਦਿੰਦੀ ਆ।
ਠੀਕ। ਆਹ
ਚਵਾਈ ਬੜੀ ਖਾਸ ਲੱਗੀ ਨੂੰ, ਪੋਲੀ ਬਹੁਤ ਜ਼ਿਆਦੀ,
ਗਾਂ ਵੱਡੀ ਆ। ਹਾਂ ਲਓ ਜੀ, ਸੋ ਥਣ ਵੀ ਜਿਹੜੇ ਦੋਸਤੋ ਚਾਰ ਥਣ ਆ, ਚਾਰੇ ਬਿਲਕੁਲ ਬਰਾਬਰ ਦੇ ਥਣ, ਠੀਕ ਆ ਜੀ, ਨੋਕ ਵਾਲਾ ਥਣ।
ਚੋਣ ਤੇ ਬਹੁਤ ਨਜ਼ਾਰਾ ਆ ਤੇ ਜਿੱਦਾਂ ਮੋਟਾ ਸਾਹਣ ਓਡੀ ਮੋਟੀ ਧਾਰ ਪੈਂਦੀ ਹੈ।
ਲਓ ਵੀ, ਰਲੀ ਰੁਲੀ ਵੀ ਹੈਗੀ, ਕੋਈ ਬਣੀ ਹੈ ਕਿ ਨਹੀਂ?
ਇਹਨੂੰ ਵੀ ਦਿਨ 20 20 20 22 ਦਿਨ ਹੋ ਗਏ ਆ ਜੀ।
ਠੀਕ ਹੈ ਜੀ,
ਹਾਂ, ਆਪਣੇ ਕੋਲ ਤਾਂ ਚਲੋ ਆਈ ਨੂੰ 3-4 ਦਿਨ ਹੋ ਗਏ, ਉਧਰੋਂ ਦੇ ਵੀ ਅਸੀਂ 20-22 ਦਿਨ ਹੋ ਗਏ ਟੀਕਾ ਭਰਵਾਇਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਅੱਗੇ ਵੇਰਵਾ ਤਾਂ ਆਪਾਂ ਲੈ ਲੈਂਦੇ ਹੁੰਦੇ ਵੀ ਅੱਗੇ ਕੋਈ ਵੀਰ ਥੋੜਾ ਜਿਹਾ ਜ਼ਿਆਦਾ ਪਰਹੇਜ਼ ਕਰ ਲੂਗਾ, ਕੋਈ ਜ਼ਿਆਦਾ ਗਰਮ ਫੀਡ ਨਾ ਪਾਊਗਾ, ਤੇ ਹੋ ਸਕਦਾ ਕਰਮ ਵਾਲੀ ਕਨਸੀਵ ਕਰ ਜੇ, ਤੇ ਜੇ ਟੀਕੇ ਤੋਂ ਬਣੀ ਹੈ।
ਹਾਂਜੀ, ਬਾਕੀ ਚਲੋ ਬੰਦੇ ਮਤਲਬ ਪੱਧਰੀ ਜਿਹਨਾਂ ਲਈ ਆ, ਉਹ ਆਂਦੇ ਵੀ ਨਾ ਤੇ ਅਸੀਂ ਕਦੀ ਦੁੱਧ ਹੀ ਵੇਚਿਆ, ਇੱਕੋ ਰੱਖੀ ਸਾਡੇ ਖਾਣ ਪੀਣ ਜੋਗੀ, ਤੇ ਨਾ ਹੀ ਕਦੀ ਫੀਡ ਹੀ ਪਾਈ।
ਹਾਂਜੀ, ਹਾਂ
ਜਦੋਂ ਮੈਂ ਲਈ ਉਹਦੇ ਕੋਲ 6 ਕਿਲੋ ਦੁੱਧ ਸੀ, ਤੇ ਹੁਣ ਇਹ ਦਾਣਾ ਦੂਣਾ ਖਾ ਕੇ ਤੇ ਕੋਈ 11 ਕਿਲੋ ਦੁੱਧ ਪੱਕਾ ਵਾ ਜੀ।
ਹਾਂ ਹਾਂ,
ਤੁਹਾਨੂੰ ਪਤਾ ਚਲੋ ਆਪਾਂ ਨੂੰ ਤਾਂ ਹੁਣ ਵੇਚਣ ਵੂਚਣ ਦਾ ਲਲਚਾ ਦਾ, ਚਾਰੂ ਚੂਰੂ ਬੜੀ ਆ, ਸੁੱਕੇ ਕਿੱਲੇ ਜਿਹੋ ਜਿਹੇ ਮਰਜ਼ੀ ਪਾਈ ਉਹ ਖਾਈ।
ਬਿਲਕੁਲ ਬਿਲਕੁਲ। ਲਓ ਜੀ, ਠੀਕ ਆ ਜੀ।
ਖਾਣ ਨੂੰ ਫੀਡ ਤੇ ਭਾਵੇਂ 5 ਕਿਲੋ ਢੇਰੀ ਕਰ ਦੋ ਗਾੜੀ ਚੁੱਪ ਦਾ।
ਸੋ ਵੱਢ ਵੱਢ ਕੇ ਕੱਲੀ ਤੂੜੀ ਖਾਈ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਵੈਸੇ ਥੋੜਾ ਜਿਹਾ ਪੱਠੇ ਹਰੇ ਗਾਚੇ ਤਿਆਰ ਹੋਣ ਦੇ ਵਿੱਚ, ਠੀਕ ਆ ਜੀ।
ਹੁਣ ਹਰੇ ਦੀ ਸ਼ਾਰਟ ਆ ਜਾਂਦੀ। ਹਾਂਜੀ,
ਤੇ ਆਹ ਲਓ ਤੁਸੀਂ ਥਣ ਥੁਣ ਇੱਕ ਵਾਰੀ ਬਿਲਕੁਲ ਉਲਟ ਬਹਿਣੇ ਵਾਲੀ ਸਾਈਡ ਵੇਖੋ, ਠੀਕ ਆ ਜੀ। ਸੋ ਥਣਾ ਥੁਣਾ ਦੀ ਵੈਸੇ ਪੂਰੀ ਸਾਫ ਦਿਸ ਰਹੀ ਹੈ ਦੋਸਤੋ, ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ। ਸੋ ਬਾਕੀ ਚੋਣ ਭਰਾਉਣ ਵੀ ਜਿਹੜੀ ਚੰਗੀ ਹੋਊਗੀ, ਉਹ ਤੁਸੀਂ ਆਪਦੀ ਨਰਕ ਪਰਖਾ ਤਸੱਲੀ ਕਰ ਲਿਓ। ਤੇ ਸਤਨਾਮ ਬਾਈ, ਕਿੰਨੇ ਦੀ ਲਹਾਨ? 18
ਆ ਮੁੱਲ ਭਾਵੇਂ 20 22 ਕਰੀਏ, 18,000 ਦੀ ਦੇ ਦਾਂਗੇ।
18 ਦੀ?
ਹਾਂਜੀ। ਇੱਕ ਅੱਧਾ ਛੋਟਾ ਪੀਸ ਨਾਲ ਪਾ ਦੀ।
ਠੀਕ ਹੈ ਜੀ। ਨਹੀਂ ਨਹੀਂ, ਚਾਹੀਦਾ ਜ਼ਰੂਰ।
ਦੂਜੀ ਇੱਕ ਗੱਲ ਹੈਗੀ, ਜਿੰਨੇ ਪੱਧਰ 30 32 ਲਾਉਣਾ ਨਾ ਛੋਟੀ ਦੇ, ਉਹਦੇ ਨਾਲੋਂ ਖਰੀ ਜਿਹੀ ਇੱਕ ਤੇ ਚਲੋ ਢਾਂਚਾ ਢੁੰਚਾ ਵੱਡਾ ਵਾ।
ਇੰਨੇ ਪੈਸੇ ਕਿ ਕੋਈ ਬਹੁਤ ਵੀਰ ਹੈਗੇ ਆ। ਹਾਂ। ਹਾਂ।
ਦੁੱਧ ਇਹਨੇ ਇਹੋ 5-7 ਦਿਨ ਆ, ਜਿੱਦਣ ਹਾਂ ਗਾਚੇ ਗੁੱਚੇ ਫੇਰ ਹੋ ਗਏ 10 ਦਿਨਾਂ ਨੂੰ, ਦੁੱਧ ਇਹਨੇ ਫੇਰ 12 13 ਕਿਲੋ ਭਰੀ ਜਾਣਾ ਜੀ।
ਹਾਂ। ਬਿਲਕੁਲ ਬਿਲਕੁਲ।
ਢਾਂਚਾ ਵੱਡਾ ਨਾ ਤੇ ਨਾਲੇ ਨਾ ਇਹਨੂੰ ਕੋਈ ਗਰਮੀ ਗਰਮੀ ਦੀ ਪਰਵਾਹ ਨਹੀਂ ਕਰਾਓ ਜੀ ਹੈਗੀ ਆ।
ਬਿਲਕੁਲ। ਨਹੀਂ, ਕੋਈ ਗੱਲ ਹੀ ਨਹੀਂ ਕਿ।
ਹਾਂਜੀ, ਤੂੜੀ ਤਾੜੀ।
ਲਓ ਵੀ ਭਰਾਵੋ, ਇਹ ਜਿਹੜੀ ਤੋਕੜ ਵੈੜ ਤੁਹਾਨੂੰ ਦਿਖਾਤੀ ਆ, ਅੱਗੇ ਵੇਰਵਾ ਵੀ ਪਾਤਾ, 20 22 ਕੁ ਦਿਨਾਂ ਦੀ ਬਣੀ ਵੀ ਆ। ਸੋ ਮੇਰਾ ਵੀਰ, ਤੁਸੀਂ ਜਿਹੜੇ ਵੀਰ ਦੇ ਬਿਲਕੁਲ ਠੀਕ ਹੈ ਜੀ ਨਿਗਾਹ ਹੇਠੋਂ ਲੰਘੂਗੀ, ਪਾਸ ਹੋਊਗੀ, ਤੁਸੀਂ ਜ਼ਰੂਰ ਸੌਦਾ ਕਰ ਲਿਓ। ਤੇ ਵੀਰ ਸਤਨਾਮ, ਇਹ ਪਸ਼ੂ ਅੱਜ ਆਪਣੇ ਕੋਲ ਟੋਟਲ 5 ਨੇ।
ਹਾਂਜੀ ਹਾਂਜੀ।
ਤੇ ਨੰਬਰ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗ੍ਰੈਂਡ ਕੈਰੋਂ ਦੇ ਆਪਣੇ ਲਾਗੋਂ ਦੀ ਮਤਲਬ ਸੜਕ ਆਉਂਦੀ ਹੈ ਜੀ, ਪੱਕੀ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਠੀਕ ਹੈ ਜੀ, ਪਿੰਡ ਕੈਰੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਗ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ 5 ਸੀਗੇ, ਦੋ ਢੁੱਕੀਆਂ ਵਹਿੜਾਂ ਨੇ ਬਿਲਕੁਲ ਤਿਆਰੀ ਵਾਲੀਆਂ, ਜਾਇਜ਼ ਰੇਟ ਆ, ਜੈਨੂਅਨ ਰੇਟ ਆ। ਇੱਕ ਸੂਈ ਸਵਾਈ ਵਹਿੜ ਦਿਖਾਤੀ ਆ, ਇੱਕ ਤੋਕੜ, ਤੇ ਅੱਗੇ ਜਿਹੜੀ ਦੋਸਤੋ ਕੋਈ 42 ਦਿਨਾਂ ਦੀ ਬਣੀ ਇੱਕ ਮੱਝ ਦਿਖਾਤੀ ਆ ਤੁਹਾਨੂੰ, ਠੀਕ ਆ। ਸੋ ਇਹ ਨਗ ਨੇ ਟੋਟਲ, ਬਾਕੀ
ਬੱਚਾ ਉਹਦਾ ਕਾਇਮ ਆ, ਸਿਰਫ ਮਾੜਾ ਸਾ ਬੁਖਾਰ ਕਰਕੇ ਸੀਗਾ।
ਆ ਲਓ ਜੀ, ਦਿਖਾ ਦਿਓ ਮਾੜਾ ਜਿਹਾ।
ਬਿਲਕੁਲ ਓਕੇ, ਕੋਈ ਗੱਲ ਨਹੀਂ। ਹਾਂ, ਜੈਨ ਛੋਟਾ ਬੱਚਾ ਨਾ ਬੁਖਾਰ ਬਖੂਰ।
ਠੀਕ ਹੈ, ਬੜਾ ਬੁਖਾਰ ਆ ਵੈਸੇ, ਹੋ ਜਾਊਗਾ ਵੈਸੇ ਠੀਕ।
ਹਾਂਜੀ।
ਤੇ ਦਵਾਈ ਦਵਾਈ ਵੈਸੇ ਕਰਵਾਈ ਹੈ, ਟ੍ਰੀਟਮੈਂਟ ਕਰਵਾਇਆ।
ਦਿੱਤੀ ਗੋਲੀ। ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।